ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਦੋਸਤੋ, ਅੱਜ ਮੈਂ ਨਾ ਕਵਿਤਾ ਤੋਂ ਜੋ ਥੋੜ੍ਹਾ ਕੁ ਹਟ ਕੇ ਇੱਕ ਕਹਾਣੀ ਲਿਖਣ ਦੀ ਕੋਸ਼ਿਸ਼ ਕੀਤੀ ਆ। ਮਿੰਨੀ ਕਹਾਣੀ ਲਿਖਣ ਦੀ ਕੋਸ਼ਿਸ਼ ਕੀਤੀ ਆ। ਸੋ ਪੇਸ਼ ਹੈ ਮੇਰੀ ਮਿੰਨੀ ਕਹਾਣੀ। ਕਹਾਣੀ ਦਾ ਨਾਂ ਹੈ ਮੂੰਗੀ ਦੀ ਦਾਲ। ਦੋਸਤੋ, ਰੋਜ਼-ਰੋਜ਼ ਤਲੀਆਂ ਸਬਜ਼ੀਆਂ ਖਾ ਖਾ ਕੇ ਅੱਕੀ ਹੋਈ ਸੱਸ ਨੂੰਹ ਨੂੰ ਕਹਿਣ ਲੱਗੀ, "ਧੀਏ, ਤਲੀਆਂ ਸਬਜ਼ੀਆਂ ਨਹੀਂ ਮੇਰੇ ਹਜ਼ਮ ਆਉਂਦੀਆਂ ਤੇ ਨਾਲੇ ਬਾਜ਼ਾਰ ਦੀਆਂ ਇਹ ਰੇਹਾਂ ਸਪਰੇਹਾਂ ਵਾਲੀਆਂ ਸਬਜ਼ੀਆਂ ਕੋਈ ਬਹੁਤੀਆਂ ਸਵਾਦ ਵੀ ਨਹੀਂ ਬਣਦੀਆਂ। ਸੋ ਧੀਏ, ਅੱਜ ਤੂੰ ਮੂੰਗੀ ਦੀ ਦਾਲ ਬਣਾ ਲੈ, ਮੇਰਾ ਤਾਂ ਮੂੰਗੀ ਦੀ ਦਾਲ ਖਾਣ ਨੂੰ ਬੜਾ ਹੀ ਚਿੱਤ ਕਰਦਾ ਹੈ।" ਸਬਜ਼ੀਆਂ ਖਾਣ ਦੀ ਸ਼ੌਕੀਨ ਨੂੰਹ ਸੱਸ ਨੂੰ ਕਹਿਣ ਲੱਗੀ, "ਮੰਮੀ ਜੀ, ਮੈਥੋਂ ਨਹੀਂ ਬਣਦੀ ਮੂੰਗੀ ਦੀ ਦਾਲ ਤੇ ਨਾ ਹੀ ਹਾਰੀ ਦਾ ਧੂੰਆਂ ਲਿਆ ਜਾਂਦਾ," ਕਿਉਂਕਿ ਹਾਰੀ ਦੇ ਵਿੱਚ ਮੂੰਗੀ ਦੀ ਦਾਲ ਜੋ ਧਰੀ ਜਾਂਦੀ, ਉਹ ਬਹੁਤ ਵਧੀਆ ਬਣਦੀ ਹੈ, ਕਿਉਂਕਿ ਹੁਣ ਤਾਂ ਗੈਸ ਆ ਗਏ, ਗੈਸਾਂ 'ਤੇ ਦਾਲਾਂ ਬਣਦੀਆਂ ਨੇ। ਨੂੰਹ ਕਹਿਣ ਲੱਗੀ ਸੱਸ ਨੂੰ, "ਮੰਮੀ ਜੀ, ਮੈਥੋਂ ਨਹੀਂ ਬਣਦੀ ਮੂੰਗੀ ਦੀ ਦਾਲ ਤੇ ਨਾ ਹੀ ਹਾਰੀ ਦਾ ਧੂੰਆਂ ਲਿਆ ਜਾਂਦਾ ਹੈ।" ਇਹ ਸੁਣ ਕੇ ਸੱਸ ਚੁੱਪ ਕਰ ਜਾਂਦੀ ਹੈ ਤੇ ਰਾਤ ਦੀ ਰੋਟੀ ਗਵਾਂਢੀਆਂ ਦੇ ਘਰੋਂ ਲਿਆ ਕੇ ਮੂੰਗੀ ਦੀ ਦਾਲ ਨਾਲ ਖਾ ਕੇ ਸੌਂ ਜਾਂਦੀ ਹੈ। ਸੋ ਇਹ ਦੋਸਤੋ, ਮਿੰਨੀ ਕਹਾਣੀ ਮੂੰਗੀ ਦੀ ਦਾਲ ਤੁਹਾਡੇ ਨਾਲ ਸਾਂਝੀ ਕੀਤੀ ਹੈ। ਮੈਨੂੰ ਆਸ ਹੈ ਕਿ ਤੁਹਾਨੂੰ ਜ਼ਰੂਰ ਪਸੰਦ ਆਵੇਗੀ ਅਤੇ ਕਮੈਂਟ ਦੇ ਜ਼ਰੀਏ ਤੁਸੀਂ ਮੈਨੂੰ ਇਸ ਕਹਾਣੀ ਬਾਰੇ ਆਪਣੀ ਰਾਏ ਹੈ ਜਿਹੜੀ ਉਹ ਜ਼ਰੂਰ ਦਿਓਗੇ। ਸੋ ਅੱਗੇ ਹਾਜ਼ਰ ਹੁੰਦੇ ਰਹਾਂਗੇ ਤੁਹਾਡੇ ਨਾਲ ਹੋਰ ਵੀਡੀਓ ਲੈ ਕੇ। ਸੋ ਧੰਨ।